ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੰਨਾ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਮਹੰਤ ਦੇ ਸਮੇਤ ਜਿਹੜਾ ਇਹ ਪੁਲਿਸ ਨੇ ਇਹਨਾਂ ਜਿਹੜੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਜਿਹੜਾ ਇਹ ਉਹ ਪਿਛਲੇ ਦਿਨੀ ਇੱਕ ਐਸਐਮਓ ਨੂੰ ਜਿਹੜਾ ਇਹ ਉਹ ਗੱਡੀ ਦੇ ਵਿੱਚ ਘੇਰ ਕੇ ਉਸਦੇ ਕੋਲੋਂ ਅ, ਲੁੱਟ ਖੋਹ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਜਿਹੜੇ ਹੈ ਇਹ ਦੋਸ਼ੀ ਜਿਹੜੇ ਹੈ ਉਹ ਪੁਲਿਸ ਦੇ ਅੜਿੱਕੇ ਚੜ੍ਹ ਗਏ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਕੋਲੋਂ ਪੁਲਿਸ ਵੱਲੋਂ ਮਾਰੂ ਹਥਿਆਰ ਵੀ ਬਰਾਮਦ ਕੀਤੇ ਗਏ ਹੈ, ਜਿਸ ਦੇ ਵਿੱਚ ਇੱਕ ਖਿਡੌਣਾ ਪਿਸਟਲ, ਦਾਤਰ ਅਤੇ ਹੋਰ ਜਿਹੜਾ ਇਹ।
ਪੱਚੀ ਪੱਚੀ ਤਰੀਕ ਨੂੰ, ਪੱਚੀ ਫੈਬਰੂਰੀ ਨੂੰ ਐਸਐਮਓ ਸਮਰਾਲਾ ਡਾਕਟਰ ਤਰਕਜੋਤ ਸਿੰਘ ਜਿਹੜੇ ਹੈਗੇ, ਕਾਫੀ ਪੁਰਾਣੇ ਇੱਥੇ ਡਾਕਟਰ ਹੈਗੇ ਸਰਕਾਰੀ, ਉਹਨਾਂ 'ਤੇ ਇੱਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ ਚੌਵੀ ਤਰੀਕ ਰਾਤ ਨੂੰ। ਉਹਦੇ ਬਿਹਾਫ 'ਤੇ ਅ, ਸਮਰਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲੌਜ ਹੋਇਆ ਸੀਗਾ ਜੀ ਤਿੰਨ ਸੌ ਇਕਤਾਲੀ, ਪੰਜ ਸੌ ਛੇ ਚੌਂਤੀ ਆਈ ਪੀ ਸੀ 'ਚ। ਉਹਦੀ ਤਫਤੀਸ਼ 'ਚ ਕੱਲ੍ਹ ਸਾਡਾ ਇਹ ਕਾਈਂਡ ਆਫ ਬਲਾਈਂਡ ਕੇਸ ਹੀ ਸੀਗਾ। ਸਾਡੀ ਬੜੀ sustained technical and scientific investigation ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਤੇ ਇਸ ਕੇਸ 'ਚ ਜਿਹੜੇ ਮੇਨਲੀ ਚਾਰ ਵਿਅਕਤੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਸੰਬੰਧ 'ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੀ ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਪੱਚੀ ਤਰੀਕ ਨੂੰ ਸਾਨੂੰ ਡਾਕਟਰ ਤਰਕਜੋਤ ਸਿੰਘ ਜਿਹੜੇ ਐਸਐਮਓ ਸਮਰਾਲਾ ਹੈਗੇ, ਅਰਾਊਂਡ I think ਕਾਫੀ ਪੁਰਾਣੇ ਅਰਸੇ ਤੋਂ ਇੱਥੇ ਅ, ਸੇਵਾਵਾਂ ਨਿਭਾ ਰਹੇ ਹੈ ਮੈਡੀਕਲ ਵਿੰਗ 'ਚ, ਉਹਨਾਂ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀ ਕਿ ਜਿਹੜੀ ਚੌਵੀ ਤਰੀਕ ਨੂੰ ਅਰਾਊਂਡ ਗਿਆਰਾਂ ਸਵਾ ਗਿਆਰਾਂ ਵਜੇ ਜਦੋਂ ਡਿਊ- ਡਿਊਟੀ ਤੋਂ ਆਫ ਕਰਕੇ ਆਪਣੇ ਰੈਜ਼ੀਡੈਂਸ ਤੇ ਜਾ ਰਹੇ ਸੀਗੇ, ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪੀਟਲ ਦੇ ਨੇੜੇ, ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਕਾ ਉਹ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ, ਉਹਦੇ 'ਚ ਆਪਣੇ ਘਰ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ ਪੀ ਬੀ ਸਿਕਸਟੀ ਫਾਈਵ ਤੋਂ ਸ਼ੁਰੂ ਹੁੰਦਾ ਸੀ। ਉਹਦੇ 'ਚ ਤਿੰਨ ਚਾਰ ਨੌਜਵਾਨ ਸਵਾਰ ਸੀਗੇ। ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ, ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ। ਬਟ he also ਸੌ ਕਿ ਜਿਹੜੇ ਉਹ ਬੰਦੇ ਸੀਗੇ, ਉਹਨਾਂ ਨੇ ਹੱਥਾਂ 'ਚ ਕੁਝ ਫੜਿਆ ਹੋਇਆ ਸੀ ਵਿਚ could have ਬੀਨ ਕੋਈ ਫੇਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ। ਸੋ ਉਸ ਬਿਹਾਫ 'ਤੇ ਅਸੀਂ ਨਾਮਾਲੂਮ ਵਿਅਕਤੀਆਂ ਦੇ ਖਿਲਾਫ F I R number thirty nine ਪੱਚੀ ਫੈਬਰੂਰੀ ਨੂੰ ਲੌਜ ਕੀਤੀ ਸੀਗੀ ਅੰਡਰ ਸੈਕਸ਼ਨ ਤਿੰਨ ਸੌ ਇਕਤਾਲੀ, ਪੰਜ ਸੌ ਛੇ ਚੌਂਤੀ ਆਈ ਪੀ ਸੀ, ਥਾਣਾ ਸਮਰਾਲਾ। ਸੋ ਇਸ because ਸਾਡੇ ਅ, ਜ਼ਿਲ੍ਹੇ ਦੇ ਬੜੇ ਹੀ ਰਿਨਾਊਂਡ ਔਰ ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਲ ਹੀ ਬਲਾਈਂਡ ਕੇਸ ਸੀਗਾ, ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਟ- ਆਪਣੀ ਟੀਮਾਂ ਬਣਾਈਆਂ, ਜਿਹਦੇ 'ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ ਸੀ ਆਈ ਏ ਵਿੰਗ ਹੈ, ਇਹਨਾਂ ਦੀ ਵੱਖ ਵੱਖ ਪਾਰਟੀਆਂ ਬਣਾਈਆਂ ਗਈਆਂ। ਕਿਸੇ ਨੇ ਉਹਨੂੰ ਸੀਸੀਟੀਵੀਜ਼ ਤੇ ਪੂਰੀ ਟ੍ਰੇਲ ਫੋਲੋ ਕੀਤੀ, ਕਿਸੇ ਨੇ ਜਿਹੜੀ ਗੱਡੀਆਂ ਸ- ਵਰਨਾ ਗੱਡੀ ਸੀ ਉਹਦੀ ਅਸੀਂ ਹਰ ਤਰ੍ਹਾਂ ਦੀ ਸਾਇੰਟੀਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ। ਫਾਈਨਲੀ ਸਾਨੂੰ ਕੱਲ੍ਹ ਸਕਸੈਸ ਮਿਲੀ ਜਦ ਜਦੋਂ ਅਸੀਂ ਇਸ ਕੇਸ 'ਚ ਇਨਵੋਲਵਡ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ, ਇਹ ਵਾਸੀ ਬਹਿਲੋਲਪੁਰ, ਥਾਣਾ ਮਾਛੀਵਾੜਾ ਸਾਹਿਬ ਦੇ ਹੈਗੀ। ਦੂਜਾ ਮਨਪ੍ਰੀਤ ਸਿੰਘ ਉਰਫ ਮਨੀ, ਇਹ ਵੀ ਵਾਸੀ ਬਹਿਲੋਲਪੁਰ। ਤੀਜਾ ਸੰਜੀਵ ਕੁਮਾਰ ਉਰਫ ਲੱਕੀ, ਇਹ ਰਹਿਣ ਵਾਲਾ ਹੈ ਜੀ ਵਾਰਡ ਨੰਬਰ ਇੱਕ, ਮੁਹੱਲਾ ਰਾਈ ਰਾਈਵਾੜਾ, ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਦਾ। ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ। ਔਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਉਹਦੇ ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ, ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ, ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ, ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ 'ਚ ਸਫਾਈ ਸੇਵਕ ਦਾ ਕੰਮ ਕਰਦੇ ਆ। ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ, ਇਹ ਦੋਨੋਂ ਜਿਹੜਾ ਰੇਨੂ ਮਹੰਤ ਦੇ ਡੇਰੇ 'ਤੇ ਇਹਨਾਂ ਦਾ ਆਣਾ ਜਾਣਾ ਸੀਗਾ। ਔਰ ਇਹਨਾਂ ਨੇ ਆਪਸ 'ਚ ਇਹਨਾਂ ਨੂੰ, because SMO Samrala ਪੁਰਾਣੇ ਉੱਥੇ ਪੋਸਟਡ ਹੈ, ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਕਜੋਤ ਸਿੰਘ ਹੈ, ਇਹ ਦੇਰ ਰਾਤ ਨੂੰ ਆਪਣੇ ਘਰ ਜਾਂਦੇ ਆ ਆਪਣੀ ਡਿਊਟੀ ਤੋਂ ਆਫ ਕਰਕੇ ਔਰ ਇਕੱਲੇ ਰਹਿੰਦੇ ਆ, ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ, ਕੈਸ਼ ਜਾਂ ਆਪਣਾ ਜੋ ਵੀ ਸਮਾਨ ਹੁੰਦਾ। ਉਹਨਾਂ ਦਾ ਘਰ ਵੀ ਨੇੜੇ, ਸਟੇਇੰਗ ਅਲੋਨ, ਉਹਨਾਂ ਨੂੰ ਪੂਰਾ ਪਤਾ ਸੀ। ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਛ ਨਾ ਕੁਛ ਲੁੱਟ ਖੋਹ ਦੀ ਵਾਰਦਾਤ ਕਰਨਗੇ। ਇਸੇ ਨੀਅਤ ਨਾਲ ਹੀ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ, ਜੋ ਉਸ ਦਿਨ ਤਾਂ ਪ੍ਰੀਐਮਪਟ ਹੋ ਗਿਆ, ਬਟ ਹੌਲੀ ਹੌਲੀ ਅੱਗੇ ਪਲਾਨਿੰਗ ਕਰ ਰਹੇ ਸੀ। ਇਸ ਬਿਹਾਫ 'ਤੇ ਅਸੀਂ ਕੱਲ੍ਹ ਇਹਨਾਂ ਦੇ ਪੁੱਛਗਿੱਛ ਦੇ ਬਿਹਾਫ 'ਤੇ ਤਿੰਨ ਸੌ ਚੁਰਾਨਵੇਂ ਔਰ ਤਿੰਨ ਸੌ ਅਠਾਨਵੇਂ ਆਈ ਪੀ ਸੀ ਦੇ ਸੈਕਸ਼ਨਸ ਦਾ ਵਾਧਾ ਕੀਤਾ ਔਰ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਦਾ ਵਾਧਾ ਵੀ ਕੀਤਾ, ਕਿਉਂਕਿ ਇਹਨਾਂ ਤੋਂ ਜੋ ਸਾਨੂੰ ਰਿਕਵਰੀਜ਼ ਹੋਈਆਂ, ਉਹ ਉਹਦੇ 'ਚੋਂ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹੰਤ ਤੋਂ, ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਔਰ ਇੱਕ ਪਿਸਟਲ ਖਿਡੌਣਾ, ਟੋਏ ਪਿਸਟਲ, ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ। ਔਰ ਸੰਜੀਵ ਕੁਮਾਰ ਉਰਫ ਲੱਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ। ਸੋ ਬੇਸਿਕਲੀ ਇਹਨਾਂ ਨੇ ਇਸੇ ਪਲਾਨ ਨਾਲ, ਲੁੱਟ ਖੋਹ ਦੀ ਨੀਅਤ ਨਾਲ ਹੀ ਸਾਰਾ ਕੁਝ ਜਿਹੜਾ ਖੇਡ ਰਚਿਆ ਸੀਗਾ ਕ੍ਰਾਈਮ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹਾਂਗੀ, ਜਿਹੜੇ ਰੇਨੂ ਮਹੰਤ ਹੈ, ਇਹਦੇ 'ਤੇ ਵੀ ਪਹਿਲਾਂ ਤਿੰਨ ਪਰਚੇ ਦਰਜ ਹੈ। ਦੋ ਹਜ਼ਾਰ ਗਿਆਰਾਂ 'ਚ ਇਹਦੇ 'ਤੇ ਇੱਕ ਹਰਟ ਕੇਸ ਦਾ ਪਰਚਾ ਦਰਜ ਹੋਇਆ ਸੀ ਮਾਛੀਵਾੜਾ ਸਾਹਿਬ 'ਚ, ਦੋ ਹਜ਼ਾਰ ਵੀਹ 'ਚ ਇੱਕ ਸੌ ਅਠਾਸੀ ਦਾ ਪਰਚਾ ਅਗੇਨ ਮਾਛੀਵਾੜਾ ਸਾਹਿਬ, ਔਰ ਦੋ ਹਜ਼ਾਰ ਬਾਈ 'ਚ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਹੈ। ਜਿਹੜਾ ਸੰਜੀਵ ਕੁਮਾਰ ਵਾਸੀ ਚਮਕੌਰ ਸਾਹਿਬ ਹੈ, ਇਹਦੇ 'ਤੇ ਪਹਿਲਾਂ ਪੰਜ ਪਰਚੇ ਦਰਜ ਹੈ, ਵਿੱਚ ਇਨਵੋਲਵ ਦੋ ਐਨ ਡੀ ਪੀ ਐਸ ਦੇ, ਇੱਕ ਤਿੰਨ ਸੌ ਸੱਤ ਦਾ, ਇੱਕ ਚੋਰੀ ਦਾ ਅਤੇ ਇੱਕ ਲੜਾਈ ਝਗੜੇ ਦਾ। ਸੋ ਬੇਸਿਕਲੀ ਇਹਨਾਂ 'ਚੋਂ ਚਾਰ ਚੋਂ ਦੋ ਤਾਂ ਪੁਰਾਣੇ ਹੀ ਕ੍ਰਿਮੀਨਲ ਟੈਂਡੈਂਸੀ ਦੇ।